ਸਵਾਗਤ ਹੈ ਦੋਸਤੋ ਤੁਹਾਡਾ Fazilka twenty four ਚੈਨਲ ਤੇ, ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ। ਪਿੰਡ ਅਰ ਕਿਸਾਨਾਂ ਨੇ ਦੱਸਿਆ ਕਿ ਨਹਿਰੀ ਖਾਲਾ ਪਾਣੀ ਵਿੱਚ ਰੁੜ ਗਿਆ। ਸਮਾਚਾਰ ਮਿਲਿਆ ਹੈ। ਨਹਿਰੀ ਪਾਣੀ ਤੋਂ ਵਾਂਝੇ ਹੋਏ ਕਿਸਾਨ। ਇਸ ਮੌਕੇ ਜਾਣਕਾਰੀ ਦਿੰਦਿਆਂ ਹੋਇਆਂ ਕਿਸਾਨ ਹਰਵਿੰਦਰ ਸਿੰਘ ਮਹਿੰਦਰ ਦੱਸਿਆ ਕਿ ਸਾਡੇ ਪਿੰਡ ਦੇ ਨਾਲ ਦੀ ਇੱਕ ਡਰੇਨ ਲੱਗਦੀ ਹੈ, ਜਿਸ ਦੇ ਉੱਪਰ ਇੱਕ ਨਹਿਰੀ ਖਾਲ ਬਣਿਆ ਹੋਇਆ ਹੈ, ਜੋ ਕਿ ਅੱਗੇ ਚੱਲ ਕੇ ਡਰੇਨ ਤੋਂ ਪਾਰ ਕਰੀਬ ਪੰਜ ਸੌ ਕਿੱਲੇ ਜ਼ਮੀਨ ਨੂੰ ਸਿੰਚਾਈ ਦਿੰਦਾ ਹੈ। ਪਿਛਲੇ ਦਿਨਾਂ ਦੌਰਾਨ ਭਾਰੀ ਬਾਰਿਸ਼ ਹੋਣ ਕਾਰਨ ਪਾਣੀ ਦਾ ਤੇਜ਼ ਵਹਾਅ ਹੋਣ ਕਾਰਨ, ਖਸਤਾ ਹਾਲਤ ਹੋਣ ਕਾਰਨ ਖਾਲ ਪਾਣੀ ਵਿੱਚ ਰੁੜ ਗਿਆ। ਇਸ ਮੌਕੇ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸੁਖਚੈਨ ਸਿੰਘ, ਔਰਤ ਵਿੰਗ ਦੇ ਆਗੂ ਰਾਜ ਕੌਰ, ਜ਼ਿਲ੍ਹਾ ਸਕੱਤਰ ਮਨਦੀਪ ਸਿੰਘ ਨੇ ਦੱਸਿਆ ਕਿ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣ ਦੇ ਬਾਵਜੂਦ ਡਰੇਨਾਂ ਦੀ ਸਫਾਈ ਨਹੀਂ ਕਰਵਾਈ ਗਈ, ਜਿਸ ਦਾ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ, ਜਿਸ ਕਰਕੇ ਬਾਰਿਸ਼ ਦਾ ਵਾਧੂ ਪਾਣੀ ਕਰਕੇ ਕਿਸਾਨਾਂ ਦਾ ਖਾਲ ਟੁੱਟ ਗਿਆ ਹੈ। ਪਰ ਸੰਬੰਧਿਤ ਮਹਿਕਮੇ ਦੇ ਅਧਿਕਾਰੀ ਮੌਕੇ ਤੇ ਆ ਕੇ ਕਿਸਾਨਾਂ ਦੇ ਜ਼ਖਮਾਂ ਤੇ ਲੂਣ ਦਾ ਛਿੜਕ ਰਹੇ ਹਨ। ਹੁਣ ਤਾਂ ਨਹਿਰੀ ਖਾਲ ਨੌਵੇਂ ਮਹੀਨੇ ਵਿੱਚ ਹੀ ਬਣੇਗਾ, ਪਰ ਕਿਸਾਨਾਂ ਨੂੰ ਡਰ ਸਤਾ ਰਿਹਾ ਹੈ ਕਿ ਇੰਨਾ ਟਾਈਮ ਨਹਿਰੀ ਪਾਣੀ ਨਾ ਮਿਲਣ ਕਾਰਨ ਸਾਡੇ ਝੋਨੇ ਦੀ ਫਸਲ ਨਹੀਂ ਹੋਣੀ ਅਤੇ ਹਾੜ੍ਹੀ ਦੀ ਫਸਲ ਪ੍ਰਭਾਵਿਤ ਹੋ ਸਕਦੀ ਹੈ। ਯੂਨੀਅਨ ਦੇ ਆਗੂਆਂ ਨੇ ਮੰਗ ਕੀਤੀ ਕਿ ਜਲਦ ਤੋਂ ਜਲਦ ਇਸ ਖਾਲ ਦਾ ਹੱਲ ਕੀਤਾ ਜਾਵੇ ਤਾਂ ਜੋ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਯੂਨੀਅਨ ਦੇ ਆਗੂਆਂ ਨੇ ਚੇਤਾਵਨੀ ਦਿੰਦੇ ਹੋਏ ਕਿਹਾ, ਜੇਕਰ ਇਹਦਾ ਪੁਖਤਾ ਹੱਲ ਨਾ ਕੀਤੇ ਗਏ ਤਾਂ ਯੂਨੀਅਨ ਵੱਲੋਂ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਵਿਸ਼ੇਸ਼ ਰਿਪੋਰਟ ਰਮੇਸ਼ ਯਾਰਾ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਇੱਥੇ ਨਹਿਰੀ ਮਹਿਕਮੇ ਤੋਂ ਐਕਸੀਅਨ ਤੇ ਜੇਈ ਪਹੁੰਚੇ ਸੀ ਤੇ ਉਹਨਾਂ ਨੇ ਸਾਨੂੰ ਨੌਵੇਂ ਮਹੀਨੇ ਦਾ ਇੱਕ ਨਾ ਮਾਤਰ ਭਰੋਸਾ ਦਿੱਤਾ ਹੈ ਵੀ ਨੌਵੇਂ ਮਹੀਨੇ ਅਸੀਂ ਤੋਂ ਪਹਿਲਾਂ ਅਸੀਂ ਕੋਈ ਹੱਲ ਨਹੀਂ ਕਰ ਸਕਦੇ। ਜਿਵੇਂ ਕਿ ਇਹ ਖਾਲ ਤੁਸੀਂ ਦੇਖ ਰਹੇ ਟੁੱਟਿਆ ਪਿਆ ਹੈ। ਇਸ ਤੋਂ ਅੱਗੇ ਇਹ ਖਾਲ ਪੰਜ ਸੌ ਏਕੜ ਜ਼ਮੀਨ ਨੂੰ ਨਹਿਰੀ ਪਾਣੀ ਦਿੰਦਾ ਹੈ ਜੀ। ਨਹਿਰੀ ਪਾਣੀ ਨਾਲ ਹੀ ਸਾਡੀਆਂ ਫਸਲਾਂ ਹੁੰਦੀਆਂ ਜੀ। ਨਹਿਰੀ ਪਾਣੀ ਨਾ ਲੱਗਿਆ ਤੇ ਸਾਡੀਆਂ ਆਉਣ ਵਾਲਾ ਝੋਨੇ ਦੀ ਫਸਲ ਤਾਂ ਖਰਾਬ ਹੋਊਗੀ, ਕਣਕ ਦੀ ਫਸਲ ਵੀ ਨਹੀਂ ਹੋਊਗੀ। ਤੇ ਉਹਨਾਂ ਨੇ, ਪ੍ਰਸ਼ਾਸਨ ਨੇ ਸਾਨੂੰ ਬਿਲਕੁਲ ਪੱਲਾ ਝਾੜਦਿਆਂ ਨੌਵੇਂ ਮਹੀਨੇ ਦਾ ਭਰੋਸਾ ਦਿੱਤਾ ਵੀ ਨੌਵੇਂ ਮਹੀਨੇ ਕੰਮ ਸ਼ੁਰੂ ਕਰਾਂਗੇ ਤੇ ਉਸ ਤੋਂ ਬਾਅਦ ਜਿਵੇਂ ਦੀ ਕਾਰਵਾਈ ਹੋਈ ਕੰਮ ਕਰਾਂਗੇ। ਤੇ ਸਾਨੂੰ ਕੋਈ ਉਮੀਦ ਨਹੀਂ ਜੇ ਪ੍ਰਸ਼ਾਸਨ ਦੇ ਅਜੇ ਤੱਕ ਕੱਲ੍ਹ ਤੋਂ ਲੈ ਕੇ ਕੋਈ ਅਧਿਕਾਰੀ ਨੇ ਸਾਨੂੰ ਮਦਦ ਵਾਸਤੇ ਜਾਂ ਸਾਨੂੰ ਕੋਈ ਸਹਾਇਤਾ ਪ੍ਰੋਵਾਈਡ ਨਹੀਂ ਕਰਾਈ।
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਇਹ ਜਿਹੜਾ ਮਾਮਲਾ ਢਾਣੀ ਫੁੰਮਣ ਸਿੰਘ ਚੱਕ ਅਰਨੀ ਵਾਲੇ ਦੇ ਹੈਗਾ, ਟੁੱਟਿਆ ਹੈਗਾ, ਜਿਹੜਾ ਇਹ ਖਾਲ ਟੁੱਟਿਆ ਹੈਗਾ, ਅਸੀਂ ਇਹ ਗੱਲ ਦਾ ਸਾਨੂੰ ਗਿਲਾ ਹੈਗਾ ਵੀ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਤਿੰਨ ਦਿਨਾਂ ਤੋਂ ਇੱਥੇ ਆ ਰਹੇ ਆ ਤੇ ਦੂਜੇ ਪਾਸੇ ਵੱਡੇ ਵੱਡੇ ਦਾਅਵੇ ਕਰਦੇ ਆ ਵੀ ਜਿਹੜੇ ਹੜ੍ਹ ਰੋਕੂ ਪ੍ਰਬੰਧਾਂ ਵਾਸਤੇ ਪ੍ਰਸ਼ਾਸਨ ਨੇ ਆਹ ਕਰਤਾ, ਉਹ ਕਰਤਾ, ਪਰ ਜਿੱਥੇ ਹੁਣ ਦੇਖੋ ਪੰਜ ਸੌ ਏਕੜ ਦਾ ਇਹ ਮਾਮਲਾ ਹੈਗਾ ਵੀ ਜਿਹੜਾ ਪੰਜ ਸੌ ਏਕੜ ਨੂੰ ਇਹ ਨਹਿਰੀ ਪਾਣੀ ਦੇ ਨਾਲ ਇਹ ਜਿਹੜਾ ਇਹ ਖਾਲ ਸਿੰਜਦਾ ਸੀਗਾ, ਇਹ ਬਿਲਕੁਲ ਅੱਜ ਇੱਥੋਂ ਮਤਲਬ ਇਹ ਨਹਿਰੀ ਪਾਣੀ ਤੋਂ ਵਾਂਝੇ ਹੋ ਗਏ ਹੈਗੇ ਆ। ਹੋਣਾ ਤਾਂ ਇਹ ਚਾਹੀਦਾ ਸੀ ਵੀ ਪ੍ਰਸ਼ਾਸਨ ਫੌਰੀ ਇਹਦਾ ਕੋਈ ਅਲਟਰਨੇਟਿਵ ਦਿੰਦਾ। ਉਹ ਅਲਟਰਨੇਟਿਵ ਦੇਣ ਦੀ ਬਜਾਏ ਉਲਟਾ ਲੋਕਾਂ ਨੂੰ ਇਹ ਗੱਲ ਕਹਿ ਕੇ ਜਾਂਦੇ ਆ ਵੀ ਇਹ ਜਿਹੜਾ ਨੌਵੇਂ ਮਹੀਨੇ ਦੇ ਵਿੱਚ ਜਾ ਕੇ ਜੀ ਅਸੀਂ ਇਹਨੂੰ ਇੱਦਾਂ ਕਰਕੇ ਚਲਾਵਾਂਗੇ, ਕਰਾਂਗੇ, ਕਰਾਵਾਂਗੇ। ਪਰ ਸਾਡੇ ਇਹ ਕਿਸਾਨਾਂ ਦਾ ਇਤਰਾਜ਼ ਆ ਵੀ ਜੇ ਸਾਨੂੰ ਅੱਜ ਇਹ ਨਹਿਰੀ ਪਾਣੀ ਨਹੀਂ ਮਿਲਦਾ, ਪਹਿਲੀ ਗੱਲ ਤਾਂ ਹੋਰ ਦਸਾਂ ਦਿਨਾਂ ਨੂੰ ਜਿਹੜਾ ਝੋਨੇ ਨੇ ਪਾਪੜ ਬਣ ਜਾਣਾ ਹੈਗਾ। ਵਾਹਣ ਜਿਹੜੇ ਮਤਲਬ ਪਹਿਲਾਂ ਹੀ ਇਹ ਸੁੱਕੇ ਹੈਗੇ ਆ, ਇੱਥੇ ਧਰਤੀ ਹੇਠਲਾ ਪਾਣੀ ਮਾੜਾ ਹੋਣ ਕਰਕੇ ਜਿਹੜਾ ਬੋਰਾਂ ਦੇ ਪਾਣੀ ਹੈਗੇ ਆ ਉਹਦੇ ਨਾਲ ਫਸਲ ਹੁੰਦੀ ਨਹੀਂ ਹੈ। ਇਹ ਖਾਲੇ ਕਰਕੇ ਸੀ ਵੀ ਚਲੋ ਰਲਵਾਂ ਮਿਲਵਾਂ ਪਾਣੀ ਲੱਗ ਜਾਂਦਾ ਸੀ, ਫਸਲ ਥੋੜ੍ਹੀ ਠੀਕ ਹੋ ਜਾਂਦੀ ਸੀ। ਸਾਡਾ ਇਹ ਖਦਸ਼ਾ ਹੈਗਾ ਵੀ ਜੇ ਹੁਣ ਨਹਿਰੀ ਪਾਣੀ ਨਹੀਂ ਮਿਲਦਾ, ਗਾਹਾਂ ਕਣਕ ਦੀ ਫਸਲ ਵੀ ਨਹੀਂ ਹੋਣੀ। ਤੇ ਪ੍ਰਸ਼ਾਸਨ ਇਹ ਗੋਂਗਲੂਆਂ ਤੋਂ ਮਿੱਟੀ ਝਾੜਨ ਦੀ ਬਜਾਏ ਇਹਦਾ ਠੋਸ ਹੱਲ ਤੁਰੰਤ ਇਹ ਸਾਡੇ ਕਿਸਾਨਾਂ ਨੂੰ ਕਰਕੇ ਦੇਵੇ। ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹੈਗੇ ਆ ਵੀ ਐਵੇਂ ਇਹਨੂੰ ਗੱਲੀਂ ਬਾਤੀਂ ਨਾ ਸਾਰਿਆ ਜਾਵੇ, ਸਾਡੇ ਜਿਹੜੇ ਕਿਸਾਨਾਂ ਦੀ ਇਹ ਬਾਂਹ ਫੜੀ ਜਾਵੇ, ਤਾਂ ਜੋ ਸਾਡੇ ਜਿਹੜੇ ਕਿਸਾਨਾਂ ਦੀ ਇੱਧਰ ਪੰਜ ਸੌ ਏਕੜ ਤੋਂ ਉੱਤੇ ਇਸ ਖਾਲੇ ਤੇ ਜਿਹੜੀ ਪਾਣੀ ਨਹਿਰੀ ਲੱਗਦਾ ਸੀ, ਉਹਨਾਂ ਨੂੰ ਪਾਣੀ ਮਿਲ ਸਕੇ।
ਅਸੀਂ ਹੁਣ ਇੱਥੇ ਖੜੇ ਹੈਗੇ ਆ, ਦੇਖ ਰਹੇ ਆ ਸਾਰਾ ਕੁਝ ਵੀ ਇਹਦੇ ਬਾਰੇ ਜਿਹੜਾ ਹੈਗਾ, ਜਿਹੜੇ ਇਹਨਾਂ ਨੇ ਹੜ੍ਹ ਰੋਕੂ ਪ੍ਰਬੰਧ ਪਹਿਲਾਂ ਕੀਤੇ ਹੋਏ ਆ, ਉਹ ਸਿਰਫ ਇੱਕ ਉੱਥੇ ਦਫ਼ਤਰਾਂ 'ਚ ਬੈਠ ਕੇ ਹੀ ਉਹਨਾਂ ਨੂੰ ਇਹ ਕਰ ਦਿੰਦੇ ਹੈਗੇ ਵੀ ਅਸੀਂ ਸਾਰੇ ਪ੍ਰਬੰਧ ਕਰ ਲਏ ਹੈਗੇ ਆ, ਜਦੋਂ ਕਿ ਰਿਐਲਿਟੀ ਆ ਦੇਖ ਲਓ ਆ ਕੇ ਇੱਥੇ ਆਏ ਆ ਮਹਿਕਮਾ ਵਾਲੇ ਆਏ ਆ ਸਾਰੇ, ਤਾਂ ਉਹ ਕਿਸਾਨਾਂ ਦਾ ਅਮ, ਫੌਰੀ ਹੱਲ ਕਰਨ ਦੀ ਬਜਾਏ, ਕਿਉਂਕਿ ਹੁਣ ਜਿਹੜਾ ਝੋਨੇ ਦਾ ਸੀਜ਼ਨ ਹੈਗਾ ਉਹ ਸ- ਜੋਬਨ ਤੇ ਹੈਗਾ ਤੇ ਜੇ ਅੱਜ ਉਹਨੂੰ ਝੋਨੇ ਨੂੰ ਪਾਣੀ ਨਹੀਂ ਮਿਲਦਾ ਤਾਂ ਉਸ ਕਾਰਨ ਜਿਹੜਾ ਹੈਗਾ ਉਹ ਨੁਕ- ਨੁਕਸਾਨ ਬਹੁਤ ਹੋ ਰਿਹਾ ਕਿਸਾਨਾਂ ਦਾ। ਤਾਂ ਉਹਨਾਂ ਨੂੰ ਨੌਵੇਂ ਮਹੀਨੇ ਤੇ ਗੱਲ ਕਹਿ ਕੇ ਗਏ ਹੈਗੇ, ਨਾ ਕਿ ਇਹਦਾ ਵੀ ਉਹ ਚਾਹੁੰਦੇ ਤਾਂ ਫੌਰੀ ਹੱਲ ਚਾਹੀਦਾ ਹੈਗਾ ਇਹਦਾ ਵੀ ਹੋਰ ਕੁਛ ਦਿਨਾਂ ਦੇ ਵਿੱਚ ਵੀ ਇਹ ਕਰਨਾ ਚਾਹੁੰ ਚਾਹੁਣ ਤਾਂ ਉਹ ਕਰ ਸਕਦੇ ਹੈਗੇ, ਪਰ ਉਹ ਜਿਹੜਾ ਹੈਗਾ ਉਹ ਆਪਦੇ ਜਿਹੜੇ ਕ- ਕੰਮ ਹੈਗੇ ਉਹਦੇ ਤੋਂ ਭੱਜ ਰਹੇ ਹੈਗੇ ਤੇ ਉਹ ਲੋਕਾਂ ਨੂੰ ਇਹ ਕਹਿ ਰਹੇ ਵੀ ਨੌ ਮਹੀਨੇ ਤੱਕ ਅਸੀਂ ਦੇਖਾਂਗੇ, ਉਹ ਵੀ ਪੱਕਾ ਨਹੀਂ, ਨੌਵੇਂ ਮਹੀਨੇ ਤੱਕ ਵੀ ਅਸੀਂ ਦੇਖਾਂਗੇ ਜੇ ਕਰ ਸਕੇ ਤਾਂ, ਬਲਕਿ ਮਹਿਕਮਾ ਕਰ ਸਕਦਾ ਹੈਗਾ, ਇਹਦੇ ਕੋਲੇ ਇਹਦੇ ਲਈ ਅ, ਜਿਹੜਾ ਹੈਗਾ ਫੰਡ ਪਹਿਲਾਂ ਹੀ ਜਮ੍ਹਾਂ ਹੁੰਦਾ ਸੀ। ਇਹ ਕਾਰਨ ਅਣਗਹਿਲੀ ਹੈਗੀ ਆ ਦੇਖੋ ਮਹਿਕਮੇ ਦੀ, ਕਿਉਂਕਿ ਡਰੇਨਾਂ ਜਿਹੜੀਆਂ ਹੈਗੀਆਂ ਇਹਨਾਂ ਨੇ ਕਿੰਨੇ ਸਾਲਾਂ ਤੋਂ ਜਿਹੜੀਆਂ ਹੈਗੀਆਂ ਇਹਨਾਂ ਦੀ ਸਫਾਈ ਨਹੀਂ ਕੀਤੀ ਗਈ ਹੈ, ਜਿਸ ਕਾਰਨ ਜਿਹੜੀਆਂ ਜਦੋਂ ਇਹ ਨਹੀਂ ਪਟਾਈ ਹੋਈ, ਜੇ ਪਟਾਈ ਹੁੰਦੀ ਤਾਂ ਇਹਦਾ ਪ੍ਰੋਬਲਮ ਹੀ ਨਹੀਂ ਹੋਣੀ ਸੀ। ਇਹ ਨਾ ਪਟਾਈ ਹੋਣ ਦੇ ਕਾਰਨ ਮਹਿਕ- ਮਹਿਕਮੇ ਦੀ ਅਣਗਹਿਲੀ ਦੇ ਕਾਰਨ ਜਿਹੜਾ ਇਹਨੂੰ ਇਹਨਾਂ ਨੂੰ ਪਹਿਲਾਂ ਕਿਹਾ ਵੀ ਗਿਆ ਹੈਗਾ, ਅਸੀਂ ਯਾਦ ਵੀ ਕਰਵਾਇਆ ਯੂਨੀਅਨ ਵੱਲੋਂ ਵੀ ਜਿਹੜੀ ਹੈਗੀ ਭਾਈ ਅੱਗੇ ਅ, ਬਾਰਿਸ਼ਾਂ ਦੇ ਮੌਸਮ ਆ ਰਹੇ ਹੈਗੇ ਤੇ ਡਰੇਨਾਂ ਜਿਹੜੀਆਂ ਹੈਗੀਆਂ ਉਹਨਾਂ ਦੀਆਂ ਸਫਾਈਆਂ ਨਹੀਂ ਕੀਤੀਆਂ ਗਈਆਂ ਤੇ ਉਹ ਕੀਤੀਆਂ ਜਾਣ, ਪਰ ਜਿਹੜਾ ਹੈਗਾ ਮਹਿਕਮੇ ਦੇ ਕੰਨ ਤੇ ਜੂੰ ਤੱਕ ਨਹੀਂ ਸ- ਰਿੰਗੀ ਗਈ ਤੇ ਉਹਨਾਂ ਨੇ ਕੋਈ ਨਹੀਂ ਕੀਤਾ, ਜਿਹਦੇ ਕਾਰਨ ਇਹ ਅੱਜ ਆਹ ਸਮੱਸਿਆ ਜਿਹੜੀ ਸਾ- ਕਿਸਾਨ ਫੇਸ ਕਰ ਰਹੇ ਹੈਗੇ ਆ।
ਹੈਗੀ ਆ।
ਵੀ ਐਸਾ ਸੇਮ ਨਾਲ ਚੜ੍ਹੇਗਾ ਤੇ ਬਾਹਰ ਪਾਣੀ ਨਿਕਲ ਜਾਏਗਾ ਤੇ ਫਿਰ ਖਤਰਾ ਹੀ ਹੈ ਜੀ।
ਸਾਡੀ ਪ੍ਰਸ਼ਾਸਨ ਅੱਗੇ ਇਹ ਮੰਗ ਹੈ ਕਿ ਖਾਲ ਜਿਹੜਾ ਇਹ ਡਿੱਗ ਪਿਆ ਬਿਲਕੁਲ, ਪਾਣੀ ਪੰਜ ਸੌ ਕਿੱਲੇ ਨੂੰ ਪਾਣੀ ਇਹ ਲੱਗਦਾ ਸੀਗਾ ਨਹਿਰੀ। ਤੇ ਪ੍ਰਸ਼ਾਸਨ ਵਾਲੇ ਇੱਥੇ ਆਏ ਸੀਗੇ, ਉਹ ਕਹਿੰਦੇ ਸੀ ਵੀ ਇਹ ਨੌਵੇਂ ਮਹੀਨੇ ਦਾ ਕੋਈ ਮਸਲਾ ਹੱਲ ਕਰਾਂਗੇ। ਜੇ ਨੌਵੇਂ ਮਹੀਨੇ ਦਾ ਮਸਲਾ ਹੱਲ ਕਰਦੇ ਹਾਂ ਤਾਂ ਸਾਡੇ ਤਾਂ ਝੋਨਾ ਵੀ ਮਤਲਬ ਸੁੱਕ ਜਾਣਾ ਅਤੇ ਉੱਤੋਂ ਕਣਕ ਦੀ ਫਸਲ ਵੀ ਮਤਲਬ ਨਹੀਂ ਹੋਣੀ ਚੰਗੀ ਤਰ੍ਹਾਂ। ਅਸੀਂ ਇਹੀ ਮੰਗ ਕਰਦੇ ਹਾਂ ਕਿ ਮਹਿਕਮੇ ਕੋਲੋਂ ਕਿ ਜਲਦ ਤੋਂ ਜਲਦ ਇਹਨੂੰ ਰਿਪੇਅਰ ਕਰਕੇ ਠੀਕ ਕੀਤਾ ਜਾਵੇ, ਖਾਲੇ ਨੂੰ ਪਾਣੀ ਚੱਲਦਾ ਕੀਤਾ ਜਾਵੇ।